ਇਹਨਾਂ ਨੂੰ ਪੇਸ਼ ਕੀਤਾ ਜੀ ਪਵਨ ਕੁਮਾਰ, ਵਿਜੇ ਕੁਮਾਰ ਤੇ ਰਾਜਜੀਤ ਨੂੰ, ਤੇ ਜੱਜ ਸਾਹਿਬ ਨੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਨਜ਼ੂਰ ਫਰਮਾਇਆ ਜੀ।
ਤੇ ਮਾਲਕ ਦੀ ਗ੍ਰਿਫਤਾਰੀ ਹੋਈ ਹੈ ਸਰ ਇਹਦੇ 'ਚ?
ਨਹੀਂ, ਅਜੇ ਉਹ ਫਰਾਰ ਨੇ ਜੀ।
ਸਰ, ਛਾਪੇਮਾਰੀ ਹੋ ਰਹੀ ਹੈ?
ਉਹ ਜਾਰੀ ਹੈ ਜੀ।
ਸਰ, ਕਿਵੇਂ ਜਿਹੜੇ ਕਾਨਾ ਬੇਕਰਜ਼ ਦਾ ਤੇ ਇਹਨਾਂ ਦਾ ਕੋਈ ਕਨੈਕਸ਼ਨ ਦਾ ਲੱਗਿਆ ਪਤਾ ਕਿਵੇਂ?
ਹਾਂਜੀ ਹਾਂ, ਉਹ ਇਹਨਾਂ ਦੀ ਰਜਿਸਟਰਡ।
ਸਰ, ਜਿਹੜੀ ਇੰਡੀਅਨ ਬੇਕਰੀ ਸੀ ਉੱਥੇ ਹੀ ਇਹ ਬਣਦਾ ਸੀਗਾ ਕੇਕ, ਜਿਹੜੀ ਸੇਮ ਹੈ?
ਹਾਂਜੀ, ਹਾਂਜੀ।
ਅੱਗੇ ਕਰੋ ਤਿੰਨਾਂ ਨੂੰ।
ਦੇਖ, ਉਹ ਖੜ ਜਾ, ਪੱਤਰਕਾਰ ਸਾਹਿਬ ਨੇ ਕਿਤੇ ਹੋਰ ਢਿੱਡ ਭੰਨ ਦੇ ਦਾ।